ਮੈਂ ਤੀਰ ਸੱਚੀ ਸਰਕਾਰ ਦਾ, ਮੈਂ ਨਹੀਂ ਕਿਸੇ ਤੋਂ ਹਾਰਦਾ। ਜਦੋਂ ਸਤਿਗੁਰ ਮੈਨੂੰ ਚਲਾਉਂਦੇ ਨੇ, ਮੈਂ ਚੁਣ ਚੁਣ ਵੈਰੀ ਮਾਰਦਾ। ਮੈਂ ਤੀਰ ਸੱਚੀ ਸਰਕਾਰ ਦਾ। ਹੋ ਹੋ, ਉਹਨੇ ਤਾਂ ਪਿੰਡ ਹੀ ਛੱਡਤਾ ਉਹਦਾ।
<laughs>
ਭਾਜੀ ਮੇਰੇ ਨਾਲ ਆ, ਭਾਜੀ ਮੇਰੇ ਨਾਲ ਰਹਿ, ਭਾਜੀ ਤੁਸੀਂ ਮੇਰੇ ਨਾਲ ਚੱਲੋ, ਭਾਜੀ ਆਪਾਂ ਆਪਣੀ ਜੋੜੀ ਬਣਾਵਾਂਗੇ। ਉਦੋਂ ਬਈ ਮੇਰਾ ਬਈ ਵਿਆਹ ਹੋਇਆ ਸੀਗਾ ਨਵਾਂ ਨਵਾਂ, ਮੈਂ ਕਿਹਾ ਕਿਤੇ ਮੇਰੇ ਘਰ ਵਾਲੀ ਨੂੰ ਨਾ ਛਡਾ ਦੇ ਕਿਤੇ ਆ।
ਮੈਂ ਸੁਣਿਆ ਪੈਗ ਪੁੱਗ ਵੱਧ ਲਾਉਂਦਾ ਮੀਤਾ।
ਨਹੀਂ, ਹੁਣ ਤਾਂ
ਸੈੱਟ ਹੈ ਕੰਮ।
ਸੈੱਟ ਹੈ ਜੀ।
ਹੈਂ?
ਵੀ ਪਹਿਲਾਂ ਬਹੁਤ ਲਾਉਂਦਾ ਸੀ।
ਕਿਆ ਕਾਹਤੋਂ ਲਾਉਂਦਾ ਸੀ?
ਬਸ ਉਹੀ ਪੀ ਗਿਆ, ਚਮਕੀਲੇ ਗਮ 'ਚ ਹੀ ਪੀ ਗਿਆ ਮੈਂ ਤਾਂ।
ਕਿਉਂ?
ਹਾਏ ਜਿੱਤੀ ਬਾਜੀ ਕਦੇ ਨਾ ਹਾਰੇ ਨੀ ਸੁਣ ਲੈ ਨਾਰੇ, ਜਿੱਤੀ ਬਾਜੀ ਕਦੇ ਨਾ ਹਾਰੇ ਨੀ ਸੁਣ ਲੈ ਨਾਰੇ, ਸੱਚੇ ਪਿਆਰ ਕਦੇ ਨਾ ਹਾਰੇ, ਸੱਚੇ ਪਿਆਰ ਕਦੇ ਨਾ ਹਾਰੇ, ਮੈਂ ਮਨ ਸਮਝਾਉਂਦਾ ਨਾਰੇ ਨੀ। ਜੇ ਹੋ ਗਏ ਟੱਕਰੇ ਕਦੇ ਦਿਖਾ ਦੂੰ ਦਿਨ ਵਿੱਚ ਤਾਰੇ ਨੀ, ਹੋ ਗਏ ਟੱਕਰੇ ਕਦੇ ਦਿਖਾ ਦੂੰ ਦਿਨ ਵਿੱਚ ਤਾਰੇ ਨੀ। ਵੇ ਤੂੰ ਰਹਿਣਾ ਨਿੱਤ ਸ਼ਰਾਬੀ ਕਰੇ ਖਰਾਬੀ ਦੁਆ, ਵੇ ਤੂੰ ਰਹਿਣਾ ਨਿੱਤ ਸ਼ਰਾਬੀ ਕਰੇ ਖਰਾਬੀ, ਮੈਨੂੰ ਰਹੇ ਘੂਰਦੀ ਭਾਬੀ, ਹਾਏ ਰਹੇ ਘੂਰਦੀ ਭਾਬੀ, ਮੈਂ ਦੜਵੱਟੀ ਫਿਰਦੀ ਵੇ। ਇੱਕ ਤੇਰੇ ਪਿੱਛੇ ਮੈਂ ਬਦਨਾਮੀ ਖੱਟੀ ਫਿਰਦੀ ਵੇ, ਇੱਕ ਤੇਰੇ ਪਿੱਛੇ ਮੈਂ ਬਦਨਾਮੀ ਖੱਟੀ ਫਿਰਦੀ ਵੇ।
ਅੱਛਾ, ਅਮਰ ਸਿੰਘ ਚਮਕੀਲੇ ਨੂੰ, amarjot ਜੀ ਨੂੰ ਕਦੇ ਮਿਲੇ ਹੋ?
ਹਾਂਜੀ, ਮੈਂ ਮਿਲਿਆ ਸੀਗਾ ਬਾਦਲਗੜ੍ਹ, ਹਰਿਆਣਾ ਵਾਲੀ
ਹੂੰ। ਅੱਛਾ।
ਤੇ ਹਾਕਮ ਵਾਲਾ, ਬਾਹਮਣ ਵਾਲਾ, ਬਾਦਲਗੜ੍ਹ।
ਹੂੰ।
ਨੰਗੇ ਪੈਰੀਂ ਵਗ ਜਾਂਦਾ ਸੀ ਮੈਂ ਵੀ ਜਾਂਦਾ ਚਮਕੀਲਾ ਸੁਣਨ, ਸਟੇਜ ਤੇ ਜਾਂਦਾ, ਸਟੇਜ ਤੇ ਹੀ।
ਹੂੰ। ਕੀ?
ਥਾਪੀ ਦੇ ਕੇ ਗਿਆ ਸੀ ਉਹ ਮੈਨੂੰ ਬਾਦਲਗੜ੍ਹ।
ਹੂੰ।
ਕਹਿੰਦਾ ਬਾਈ ਜਦੋਂ ਮਰ ਜਾਣੀ ਚਾਰੇ ਦਰਵਾਜ਼ੇ ਖੁੱਲੇ ਨੇ, ਅੱਜ ਚੱਲਣਾ ਤਾਂ ਅੱਜ ਚੱਲ। ਅਸੀਂ ਨੇ ਗੀਤ ਸੁਣਾਇਆ ਸੀਗਾ ਚਮਕੀਲੇ ਦਾ ਸਟੇਜ ਤੇ ਆਉਣ ਤੋਂ ਪਹਿਲਾਂ।
ਹੂੰ।
ਚਮਕੀਲਾ ਚਾਹ ਪਾਣੀ ਪੀਂਦਾ ਸੀ, ਅਸੀਂ ਨੇ ਸੁਣਾਇਆ ਸੀ, ਤੈਨੂੰ ਸੁੱਤੀ ਨੂੰ ਜਦੋਂ ਜਗਾਉਣਾ ਨਹੀਂ ਤੂੰ ਸੱਜ ਮਕਲਾਈ ਲੱਗੇ ਭੈਣ ਹੀਰ ਦੀ, ਤੈ ਲਾ ਕੇ ਛੱਡੂ ਗੁੰਦਮੇ ਸਰੀਰ ਦੀ, ਆਏ ਤੈ ਲਾ ਕੇ ਛੱਡੂ ਗੁੰਦਮੇ ਸਰੀਰ ਦੀ। ਮੰਨ ਗਿਆ ਸੀਗਾ ਚਮਕੀਲਾ ਇਸੇ ਗਾਣੇ ਤੋਂ।
ਹਾਂ।
ਪਿੱਪਲ ਅੱਜ ਵੀ ਮੌਜੂਦ ਹੈ ਉਹ ਜਿੱਥੇ ਖਾੜਾ ਲੱਗਿਆ ਸੀ,
ਹੂੰ।
ਹੁਣ ਵੀ ਖੜਿਆ ਟੋਬੇ ਤੇ। ਹਾਂ ਜੀ, ਉਹਨੂੰ ਦੇਖ ਕੇ ਮੇਰੀ ਚੰਘਾੜ ਨਿਕਲ ਜਾਂਦੀ ਹੈ ਵੀ ਹਾਂ ਵੀ ਜਿਹੜੇ ਨਾ amarjot ਸੋਨੇ ਦੇ ਗਹਿਣੇ ਵੀ ਕਰਵਾਉਂਦੀ ਸੀ, ਇੱਕ ਦੋ ਵਾਰੀ ਸਟੇਜ ਤੇ ਪਾਏ ਮੰਨ ਲਓ ਵੀ ਹਾਂ ਉਹਨਾਂ ਦਾ ਸ਼ੌਂਕ ਪੂਰਾ ਗਿਆ, ਉਸ ਤੋਂ ਬਾਅਦ ਆਪਦੀ ਭੈਣ ਨੂੰ ਹੀ ਦੇ ਦਿੰਦੀ ਸੀ ਉਹ।
ਹੂੰ। ਹੂੰ। ਹੂੰ।
ਮੈਨੂੰ ਲੱਗਦਾ ਜਾਨ ਤੋਂ ਪਿਆਰਾ ਵੀ ਸੁਣ ਲੈ ਯਾਰਾ, ਮੈਨੂੰ ਲੱਗਦਾ ਜਾਨ ਤੋਂ ਪਿਆਰਾ ਵੀ ਸੁਣ ਲੈ ਯਾਰਾ, ਕਿਤੇ ਕਰਨਾ ਬੈਠੀ ਕਾਰਾ, ਕੋਈ ਕਰਨਾ ਬੈਠੀ ਕਾਰਾ, ਲੱਭ ਲੈ ਚੋਰ ਕੋਈ ਮੋਰੀ ਵੇ। ਹੁਣ ਰਹੀਂ ਤੂੰ ਮਿਲਦਾ ਹਾਣ ਦਿਆ ਕਰਦਿਆਂ ਤੋਂ ਚੋਰੀ ਵੇ, ਹਾਏ ਰਹੀਂ ਤੂੰ ਮਿਲਦਾ ਹਾਣ ਦਿਆ ਕਰਦਿਆਂ ਤੋਂ ਚੋਰੀ ਵੇ।
ਸਤਿ ਸ਼੍ਰੀ ਅਕਾਲ, ਮੈਂ ਸੁੱਖੀ ਮੰਘਾਣੀਆਂ, ਤੁਸੀਂ ਦੇਖ ਰਹੇ ਹੋ sirlekh Podcast। ਅੱਜ ਇਸ Podcast ਦੇ ਵਿੱਚ ਇੱਕ ਗਾਇਕ ਨੂੰ ਮਿਲਾਉਂਦੇ ਆ, ਇੱਕ ਗੀਤਕਾਰ ਨੂੰ ਮਿਲਾਉਂਦੇ ਆ। ਉਹ ਗੀਤਕਾਰ ਜਿਹੜਾ ਸੈਂਕੜੇ ਗੀਤ ਲਿਖੀ ਬੈਠਾ ਹੈ, ਅਮਰ ਸਿੰਘ ਚਮਕੀਲੇ ਵਰਗੇ ਉਹ ਗਾਇਕ ਜਿਹੜੇ ਅੱਜ ਵੀ ਦੁਨੀਆ ਤੇ ਰਾਜ ਕਰਦੇ ਨੇ ਆਪਣੀ ਗਾਇਕੀ ਸਦਕੇ, ਆਪਣੀ ਕਲਾ ਸਦਕੇ। ਉਹਨਾਂ ਦੇ ਸਮਿਆਂ ਦਾ ਉਹਨਾਂ ਦਾ ਹਾਣੀ ਗੀਤਕਾਰ ਹੈ ਜਿਹੜਾ ਉਹਨਾਂ ਨੂੰ ਮਿਲਿਆ ਵੀ ਹੋਇਆ ਹੈ। ਬਹੁਤ ਸਾਰੇ ਗੀਤ ਗਾਉਂਦਾ ਵੀ ਹੈ, ਲਿਖਦਾ ਵੀ ਹੈਗਾ। ਇਸ Podcast ਦਾ ਇੱਕੋ ਹੀ ਮਤਲਬ ਹੈ ਕਿ ਕਈ ਵਾਰੀ ਕੋਈ ਦੁਗਾਣਾ ਜੋੜੀ ਇਹਦੇ ਗੀਤਾਂ ਨੂੰ ਪਸੰਦ ਕਰਦੀ ਹੈ ਤਾਂ ਤੁਸੀਂ ਸੰਪਰਕ ਜ਼ਰੂਰ ਕਰ ਸਕਦੇ ਹੋ। ਕਰਦੇ ਹਾਂ ਗੱਲਬਾਤ Malkeet Meeta ਦੇ ਨਾਲ।
ਮੈਨੂੰ ਲੱਗਦਾ ਜਾਨ ਤੋਂ ਪਿਆਰਾ ਵੀ ਸੁਣ ਲੈ ਯਾਰਾ, ਮੇਰਾ ਲਿਖਿਆ ਜੀ। ਮੈਨੂੰ ਲੱਗਦਾ ਜਾਨ ਤੋਂ ਪਿਆਰਾ ਵੀ ਸੁਣ ਦਿਲਦਾਰਾ, ਕਿਤੇ ਕਰਨਾ ਬੈਠੀ ਕਾਰਾ, ਕੋਈ ਕਰਨਾ ਬੈਠੀ ਕਾਰਾ, ਲੱਭ ਲੈ ਚੋਰ ਕੋਈ ਮੋਰੀ ਵੇ। ਹੁਣ ਰਹੀਂ ਤੂੰ ਮਿਲਦਾ ਹਾਣ ਦਿਆ ਕਰਦਿਆਂ ਤੋਂ ਚੋਰੀ ਵੇ, ਹਾਏ ਰਹੀਂ ਤੂੰ ਮਿਲਦਾ ਹਾਣ ਦਿਆ ਕਰਦਿਆਂ ਤੋਂ ਚੋਰੀ ਵੇ। ਹਾਏ ਜਿੱਤੀ ਬਾਜੀ ਕਦੇ ਨਾ ਹਾਰੇ ਨੀ ਸੁਣ ਲੈ ਨਾਰੇ, ਜਿੱਤੀ ਬਾਜੀ ਕਦੇ ਨਾ ਹਾਰੇ ਨੀ ਸੁਣ ਲੈ ਨਾਰੇ, ਸੱਚੇ ਪਿਆਰ ਕਦੇ ਨਾ ਹਾਰੇ, ਸੱਚੇ ਪਿਆਰ ਕਦੇ ਨਾ ਹਾਰੇ, ਮੈਂ ਮਨ ਸਮਝਾਉਂਦਾ ਨਾਰੇ ਨੀ। ਜੇ ਹੋ ਗਏ ਟੱਕਰੇ ਕਦੇ ਦਿਖਾ ਦੂੰ ਦਿਨ ਵਿੱਚ ਤਾਰੇ ਨੀ, ਹੋ ਗਏ ਟੱਕਰੇ ਕਦੇ ਦਿਖਾ ਦੂੰ ਦਿਨ ਵਿੱਚ ਤਾਰੇ ਨੀ। ਵੇ ਤੂੰ ਰਹਿਣਾ ਨਿੱਤ ਸ਼ਰਾਬੀ ਕਰੇ ਖਰਾਬੀ ਦੁਆ, ਵੇ ਤੂੰ ਰਹਿਣਾ ਨਿੱਤ ਸ਼ਰਾਬੀ ਕਰੇ ਖਰਾਬੀ, ਮੈਨੂੰ ਰਹੇ ਘੂਰਦੀ ਭਾਬੀ, ਹਾਏ ਰਹੇ ਘੂਰਦੀ ਭਾਬੀ, ਮੈਂ ਦੜਵੱਟੀ ਫਿਰਦੀ ਵੇ। ਇੱਕ ਤੇਰੇ ਪਿੱਛੇ ਮੈਂ ਬਦਨਾਮੀ ਖੱਟੀ ਫਿਰਦੀ ਵੇ, ਇੱਕ ਤੇਰੇ ਪਿੱਛੇ ਮੈਂ ਬਦਨਾਮੀ ਖੱਟੀ ਫਿਰਦੀ ਵੇ। ਉਹ ਜਿਹੜਾ ਲਊਗਾ ਸਾਲਾ ਪੰਗਾ ਮੈਂ ਕਰ ਦੂੰ ਕੰਘਾ, ਜਿਹੜਾ ਲਊਗਾ ਸਾਲਾ ਪੰਗਾ ਮੈਂ ਕਰ ਦੂੰ ਕੰਘਾ, ਤੇਰੇ ਪਾਉ ਪਿਆਰ ਦੀਆਂ ਵੰਗਾਂ, ਤੇਰੇ ਪਾਉ ਪਿਆਰ ਦੀਆਂ ਵੰਗਾਂ, ਹੋ ਜੂ ਪੂਰੀ ਰੀਤ ਕੁੜੇ। ਹਾਏ ਮਰਨੋਂ ਕਦੇ ਨਾ ਡਰਦਾ ਤੇਰਾ ਚੰਨ ਮਲਕੀਤ ਕੁੜੇ, ਹਾਏ ਮਰਨੋਂ ਕਦੇ ਨਾ ਡਰਦਾ ਤੇਰਾ ਚੰਨ ਮਲਕੀਤ ਕੁੜੇ।
ਕਿਆ ਬਾਤ ਹੈ।
ਹਾਂਜੀ, ਇਹ ਚਮਕੀਲੇ ਦੀ ਆਵਾਜ਼ ਸੀ, ਦੁਗਾਣਾ ਵੀ ਉਹਨਾਂ ਦੀ ਤਰਜ਼ ਤੇ ਲਿਖਿਆ ਹੋਇਆ ਹੈ।
ਮੀਤਾ ਬਣਿਆ ਵਾ ਕਿਸੇ ਚੰਨ ਬਣਿਆ ਕਦੇ ਜ਼ਿੰਦਗੀ ਜਵਾਨੀ ਪਹਿਰੇ ਬਣਿਆ ਚੰਨ?
ਹਾਂਜੀ।
ਮੈਂ ਸੁਣਿਆ ਪੈਗ ਪੁੱਗ ਵੱਧ ਲਾਉਂਦਾ ਮੀਤਾ।
ਨਹੀਂ, ਹੁਣ ਤਾਂ
ਸੈੱਟ ਹੈ ਕੰਮ, ਹੈਂ?
ਸੈੱਟ ਹੈ ਜੀ। ਵੀ ਪਹਿਲਾਂ ਬਹੁਤ ਲਾਉਂਦਾ ਸੀ।
ਕਿਆ ਕਾਹਤੋਂ ਲਾਉਂਦਾ ਸੀ?
ਬਸ ਉਹੀ ਪੀ ਗਿਆ, ਚਮਕੀਲੇ ਗਮ 'ਚ ਹੀ ਪੀ ਗਿਆ ਮਤਲਬ।
ਕਿਉਂ?
ਵੀ ਮੈਂ ਨਹੀਂ ਬਣ ਸਕਿਆ।
ਐਂ ਤਾਂ ਫਿਰ ਬਹੁਤ ਲੋਕ ਨਹੀਂ ਬਣ ਸਕੇ।
ਵੀ ਹਾਂ, ਮੈਂ ਗਾਇਕ ਨਹੀਂ ਬਣ ਸਕਿਆ ਯਾਰ।
ਅੱਛਾ, ਅਮਰ ਸਿੰਘ ਚਮਕੀਲੇ ਨੂੰ, amarjot ਜੀ ਨੂੰ ਕਦੇ ਮਿਲੇ ਹੋ?
ਹਾਂਜੀ, ਮੈਂ ਮਿਲਿਆ ਸੀਗਾ ਬਾਦਲਗੜ੍ਹ, ਹਰਿਆਣਾ ਵਾਲੀ
ਹੂੰ। ਅੱਛਾ।
ਤੇ ਹਾਕਮ ਵਾਲਾ, ਬਾਹਮਣ ਵਾਲਾ, ਬਾਦਲਗੜ੍ਹ।
ਹੂੰ। ਅੱਛਾ, ਇੱਥੇ ਅਖਾੜੇ ਲੱਗੇ ਹੋਣਗੇ ਉਹਨਾਂ ਦੇ।
ਹਾਂਜੀ, ਵੀ ਮੈਂ ਨੰਗੇ ਪੈਰੀਂ ਵੀ ਵਗ ਜਾਂਦਾ ਉਦੋਂ, ਕਿਹੜਾ ਸੁਰਤ ਸੰਭਾਲਦੀ, ਸ਼ੌਂਕ ਦਾ ਇੱਕ।
ਹੂੰ ਹੂੰ
ਨੰਗੇ ਪੈਰੀਂ ਵੀ ਵਗ ਜਾਂਦਾ ਸੀ ਮੈਂ।
ਹੂੰ।
ਵੀ ਜਾਂਦਾ ਚਮਕੀਲਾ ਸੁਣਨ, ਸਟੇਜ ਤੇ ਜਾਂਦਾ, ਸਟੇਜ ਤੇ ਹੀ।
ਕੀ? ਹੂੰ
ਥਾਪੀ ਦੇ ਕੇ ਗਿਆ ਸੀ ਉਹ ਮੈਨੂੰ ਬਾਦਲਗੜ੍ਹ।
ਹੂੰ।
ਕਹਿੰਦਾ ਬਾਈ ਜਦੋਂ ਮਰ ਜਾਣੀ ਚਾਰੇ ਦਰਵਾਜ਼ੇ ਖੁੱਲੇ ਨੇ, ਅੱਜ ਚੱਲਣਾ ਤਾਂ ਅੱਜ ਚੱਲ।
ਫਿਰ ਵਗ ਜਾਂਦੇ।
ਬਸ ਉਦੋਂ ਮੈਂ ਪੜ੍ਹਦਾ ਸੀ।
ਕਿਹੜੀ ਕਲਾਸ 'ਚ ਹੈ?
ਉਦੋਂ ਮੈਂ ਪੜ੍ਹਦਾ ਸੀਗਾ ਪੰਜਵੀਂ 'ਚ।
ਛੋਟੇ ਹੁੰਦੇ ਵਗ ਜਾਂਦੇ ਸੀ?
ਹਾਂਜੀ।
ਹੈਂ?
ਹਾਂ।
ਯਾਦ ਨੇ ਉਹ ਗੱਲਾਂ?
ਹਾਂਜੀ।
ਕਿਆ ਬਾਤ ਹੈ ਯਾਰ।
ਵੀ ਜਦੋਂ ਬਾਦਲਗੜ੍ਹ ਆਇਆ ਸੀ।
ਹੂੰ।
ਇੱਕ ਮੁੰਡਾ ਸੀਗਾ ਮੇਰੇ ਨਾਲ ਛੀਨਿਆਂ ਦਾ, ਮਹਿੰਦਰ ਸੀਗਾ ਉਹਦਾ ਨਾਂ।
ਕਿਵੇਂ ਦਾ ਸੀ ਚਮਕੀਲਾ?
ਉਹ ਅੱਜ ਦੋਧੀ ਦਾ ਕੰਮ ਕਰਦਾ।
ਹੂੰ
ਮਹਿੰਦਰ ਛੀਨਾ ਹੁਣ ਵੀ ਜਿਉਂਦਾ ਮੇਰੇ ਵਾਂਗੂ।
ਹੂੰ।
ਵੀ ਉਹ ਜਨਾਨੀ ਦੀ ਆਵਾਜ਼ ਕੱਢ ਲੈਂਦਾ ਸੀ, ਮੈਂ ਵੀ ਮੈਨੂੰ ਬੰਦੇ ਦੀ ਆਉਂਦੀ ਸੀ।
ਹੂੰ
ਅਸੀਂ ਨੇ ਗੀਤ ਸੁਣਾਇਆ ਸੀਗਾ ਚਮਕੀਲੇ ਦਾ ਸਟੇਜ ਤੇ ਆਉਣ ਤੋਂ ਪਹਿਲਾਂ।
ਹੂੰ।
ਚਮਕੀਲਾ ਚਾਹ ਪਾਣੀ ਪੀਂਦਾ ਸੀ, ਅਸੀਂ ਨੇ ਸੁਣਾਇਆ ਸੀ ਇੱਕ ਉੱਤੇ ਸੌਂ ਜਾ ਵੀ ਸ਼ਰਾਬੀ ਬਣ ਕੇ, ਨਵਾਂ ਨਵਾਂ ਆਇਆ ਸੀ ਉਦੋਂ।
ਸੁਣਾਇਆ। ਆਉਣ ਦੇ, ਆਉਣ ਦੇ, ਆਉਣ ਦੇ।
ਗੀਤ ਉਹ ਆਉਣ ਦੇ। ਕਹਿੰਦੀ ਲੁੱਕਣ ਮੀਚੀ ਖੇਲ ਬਣਾਈਏ, ਦੋਨੇ ਜਣੇ ਆਪਾਂ ਜੀ ਪਰਚਾਈਏ। ਲੁੱਕਣ ਮੀਚੀ ਖੇਲ ਬਣਾਈਏ, ਦੋਨੇ ਜਣੇ ਆਪਾਂ ਜੀ ਪਰਚਾਈਏ। ਤੇਰੀ ਚਾਂਦੀ ਦੇ ਰੁਪਈਏ ਵਾਂਗੂ ਨਾਰ ਠਣਕੇ, ਇੱਕ ਉੱਤੇ ਸੌਂ ਜਾਵੇ ਸ਼ਰਾਬੀ ਬਣ ਕੇ, ਇੱਕ ਉੱਤੇ ਸੌਂ ਜਾਵੇ ਸ਼ਰਾਬੀ ਬਣ ਕੇ। ਨੀ ਮੈਂ ਹੋ ਕੇ ਸ਼ਰਾਬੀ ਆਉਣਾ, ਤੈਨੂੰ ਸੁੱਤੀ ਨੇ ਜਦੋਂ ਜਗਾਉਣਾ। ਨਹੀਂ ਮੈਂ ਹੋ ਕੇ ਸ਼ਰਾਬੀ ਆਉਣਾ, ਤੈਨੂੰ ਸੁੱਤੀ ਨੇ ਜਦੋਂ ਜਗਾਉਣਾ, ਤੈਨੂੰ ਸੁੱਤੀ ਨੇ ਜਦੋਂ ਜਗਾਉਣਾ। ਨਹੀਂ ਤੂੰ ਸੱਜ ਮਕਲਾਈ ਲੱਗੇ ਭੈਣ ਹੀਰ ਦੀ, ਤੈ ਲਾ ਕੇ ਛੱਡੂ ਗੁੰਦਮੇ ਸਰੀਰ ਦੀ, ਆਏ ਤੈ ਲਾ ਕੇ ਛੱਡੂ ਗੁੰਦਮੇ ਸਰੀਰ ਦੀ। ਮੰਨ ਗਿਆ ਸੀਗਾ ਚਮਕੀਲਾ ਇਸੇ ਗਾਣੇ ਤੋਂ।
ਹੂੰ। ਨਾ ਪੰਜਵੀਂ ਵਾਲਾ ਜਵਾਕ ਐਂ ਗਾਣੇ ਗਾਉਂਦਾ ਸੀ ਉਦੋਂ?
ਹਾਂਜੀ, ਤਾਂਹੀਓ ਉਹਨੇ ਪੁੱਛਿਆ ਸੀ ਵੀ ਕੌਣ ਸੀ ਉਹ, ਕਿੱਥੇ ਗਏ ਜਵਾਕ ਜਿਹੜੇ ਗਾ ਕੇ ਗਏ।
ਹੂੰ।
ਫੇਰ ਹੀ ਸਟੇਜ ਤੇ ਬੁਲਾਇਆ ਸੀ ਉਹਨੇ।
ਅੱਛਾ, ਨਹੀਂ ਗਾਣੇ ਉਦੋਂ ਲਿਖ ਲੈਂਦਾ ਸੀ ਪੰਜਵੀਂ ਚ?
ਹਾਂਜੀ, ਲਿਖਦਾ ਨਹੀਂ ਸੀ ਵੀ ਉਦੋਂ ਮੈਂ ਗਾ ਲੈਂਦਾ ਸੀ, ਲਿਖਦਾ ਵੀ ਸੀ, ਪਰ ਇਹ ਚੀਜ਼ ਨਹੀਂ ਲਿਖੀ ਜਾਂਦੀ ਸੀ ਉਦੋਂ।
ਹੂੰ ਹੂੰ ਹੂੰ
ਪਰ ਲਿਖਦਾ ਸੀ, ਸ਼ੌਂਕ ਸੀ, ਲਿਖ ਲੈਂਦਾ।
ਹੂੰ।
ਉਦੋਂ ਮੈਂ ਪਤਾ ਤਿੱਤਰਾਂ ਕਬੂਤਰਾਂ ਦੇ ਗਾਣੇ ਲਿਖਦਾ ਹੁੰਦਾ ਵੀ ਜਿਹੜੀਆਂ
<laughs> ਜ਼ਿਆਦਾ ਕਿ ਪੰਜਵੀਂ?
ਜਿਹੜਾ ਕੋਈ ਪੰਜਵੀਂ ਚ ਗਾਣਾ ਲਿਖਿਆ ਵੀ ਹੈ ਕੋਈ ਜ਼ਿਆਦਾ ਇਸ ਤਰ੍ਹਾਂ ਜਿਹੜੇ ਪੰਜ?
ਕਵਿਤਾ ਆਉਂਦੀਆਂ ਆਉਂਦੀਆਂ, ਕਵਿਤਾ ਆਉਂਦੀਆਂ ਆਉਂਦੀਆਂ ਨਾ, ਹੁਣ ਨਹੀਂ ਯਾਦ ਹੈਗੀਆਂ।
ਅੱਛਾ, ਅਮਰ ਸਿੰਘ ਚਮਕੀਲਾ ਜਦੋਂ ਮਿਲਦੇ ਸੀ ਕਿਵੇਂ ਦੇ ਸੀ? ਮਿਲ ਕੇ ਅੱਜ ਕੋਈ ਗੱਲਾਂ ਯਾਦ ਹੈਗੀਆਂ ਨੇ ਵੀ ਯਾਰ ਮੈਂ ਅਮਰ ਸਿੰਘ ਚਮਕੀਲੇ ਨੂੰ ਇਹ ਗੱਲ ਕਹੀ ਸੀ, ਅੱਗੋਂ ਉਹਨਾਂ ਨੇ ਆਹ ਕਿਹਾ ਸੀ?
ਹਾਂਜੀ, ਵੀ ਮੇਰੇ ਇੱਕੋ ਹੀ ਯਾਦ ਹੈ, ਉਹਨੇ ਆਖਿਆ ਸੀ ਵੀ ਤੇ ਚਾਰੇ ਦਰਵਾਜ਼ੇ ਖੁੱਲ੍ਹੇ ਹੈ, ਜਦੋਂ ਮਰਜ਼ੀ ਆ ਜੀ।
ਹੂੰ
ਉਹ ਜਦੋਂ ਮੈਂ ਬਾਦਲਗੜ੍ਹ ਜਾਂਦਾ ਹੁਣ ਵੀ ਕਦੇ ਕਿਤੇ ਵੀ, ਪਿੱਪਲ ਅੱਜ ਵੀ ਮੌਜੂਦ ਹੈ ਜਿੱਥੇ ਅਖਾੜਾ ਲੱਗਿਆ ਸੀ,
ਹੂੰ
ਹੁਣ ਵੀ ਖੜ੍ਹਿਆ ਟੋਬੇ 'ਤੇ। ਹਾਂ ਜੀ, ਉਹਨੂੰ ਦੇਖ ਕੇ ਮੇਰੀ ਚੰਘਾੜ ਨਿਕਲ ਜਾਂਦੀ ਹੈ ਵੀ ਹਾਂ ਕਦੇ ਉਰੇ ਹੈਗਾ ਸੀ।
ਹੂੰ
ਵੀ ਮੈਨੂੰ ਯਾਦ ਆਉਂਦੀ ਹੈ ਹੁਣ ਵੀ, ਪਿੱਪਲ ਦੇਖ ਕੇ ਵਾਲੀ ਆਉਂਦੀ ਹੈ ਵੀ ਜੇ ਕਦੇ ਵਗ ਵੀ ਜਾਈਏ, ਵੀ ਅੱਜ ਤੱਕ ਮੌਜੂਦ ਖੜ੍ਹਿਆ ਉਹ।
ਹੂੰ ਹੂੰ। amarjot ਨਾਲ ਵੀ ਗੱਲ ਹੋਈ ਸੀ?
ਹੈ amarjot, ਹਾਂ, ਉਹਨੇ ਵੀ ਆਖਿਆ ਸੀਗਾ ਭਾਜੀ ਆ ਜੀ।
amarjot, ਕੀ ਬੋਲ ਸੀ ਉਹਨਾਂ ਦੇ?
ਹਾਂਜੀ, ਬੋਲ ਉਹਨਾਂ ਦੇ ਕੀ ਸੀਗੇ ਵੀ ਹਾਂ ਜੇ ਤੂੰ ਇੰਨਾ ਗਾ ਲੈਂਦਾ ਹੈ ਨਾ ਤਾਂ ਆ ਜੀ, ਵੀ ਆ ਜੀ ਤੈਨੂੰ ਅਸੀਂ ਅੱਗੇ ਵਧਾ ਦਾਂਗੇ।
ਕੀ ਬੋਲ ਸੀ ਇਹ? ਹੂੰ
ਆਖਿਆ ਸੀਗਾ। ਮੈਂ ਬਰਸੀ 'ਤੇ ਜਾਂਦਾ ਹੁੰਦਾ ਲੁਧਿਆਣੇ ਅਮਰ ਸਿੰਘ ਚਮਕੀਲੇ ਦੇ, ਹੁਣ ਵੀ ਜਾਊਂਗਾ 8 ਮਾਰਚ ਨੂੰ, ਲਾਈਵ ਦੇਖ ਲਿਓ ਤੁਸੀਂ।
ਹੂੰ ਹੂੰ
ਉੱਥੇ ਐ ਨਹੀਂ ਪਤਾ ਕਿਹੜੀ ਕਲਾਕਾਰਨੀ ਨਾਲ ਗਾਉਣਾ ਪੈ ਜੇ, ਕੌਣ ਕੌਣ ਆਉਂਦੇ ਨੇ, ਜਿਹੜੀ ਮਰਜ਼ੀ ਨਾਲ ਕਹਿ ਉਹ ਵੀ ਗਾਊਗੀ ਤੇਰੇ ਨਾਲ। ਲਾਈਵ ਚੱਲਦਾ ਪ੍ਰੋਗਰਾਮ, ਦੇਖ ਲਿਓ। ਵੀ ਮੇਰਾ ਐਵੇਂ ਨਹੀਂ ਪਤਾ ਮੈਂ ਕਿਹਦੇ ਨਾਲ ਗਾਦਾ।
ਹੂੰ। ਮੌਕਾ ਮਿਲ ਜਾਂਦਾ ਹੈ।
ਹਾਂਜੀ, ਪੱਤਰਕਾਰ ਹੁੰਦੇ ਨੇ, ਬਹੁਤ ਮੌਕਾ ਦਿੰਦੇ ਨੇ ਉਹ। ਕਲਾਕਾਰ ਨਹੀਂ ਕੋਈ ਨਹੀਂ ਮਨਾ ਕਰਦੀ ਵੀ ਮੈਂ ਨਹੀਂ ਗਾਉਂਦੀ, ਨਹੀਂ ਕਹਿੰਦੀ ਵੀ। ਹਾਂਜੀ, amarjot ਦੀਆਂ ਭੈਣਾਂ ਆਉਂਦੀਆਂ ਨੇ ਵਰਸੀ 'ਤੇ, ਉਹਨਾਂ ਨਾਲ ਵੀ ਲਵੇ ਬੈਠ ਕੇ ਗੱਲਾਂ ਹੋਈਆਂ ਨੇ।
ਹੂੰ ਹੂੰ
ਅੱਛਾ, amarjot ਦੀ ਭੈਣ ਕਹਿੰਦੀ ਹੁੰਦੀ ਹੈ, ਅਸੀਂ ਕਈ ਵਾਰੀ ਗੱਲਬਾਤ ਕਰ ਲੈਂਦੇ ਹਾਂ ਵੀ ਹਾਂ ਤੁਹਾਡੇ ਕੋਲੇ ਕੀ ਯਾਦਾਂ ਨੇ ਉਹਨਾਂ ਦੀਆਂ ਜਾਂ ਕੀ ਹੈ ਤੁਹਾਡੇ ਕੋਲੇ, ਵੀ ਉਹ ਬਹੁਤ ਕੁਛ ਕਹਿੰਦੇ ਨੇ, ਵੀ ਉਹ ਵੀ ਨਹੀਂ ਭੁੱਲ ਸਕਦੇ ਉਹਨਾਂ ਦੀਆਂ ਯਾਦਾਂ।
ਹੂੰ। ਕੀ ਕਹਿੰਦੇ ਨੇ, ਕੀ ਗੱਲਾਂ ਨੇ?
ਵੀ ਜਿਹੜੇ ਨਾ amarjot ਸੋਨੇ ਦੇ ਗਹਿਣੇ ਵੀ ਕਰਵਾਉਂਦੀ ਸੀ, ਇੱਕ ਦੋ ਵਾਰੀ ਸਟੇਜ 'ਤੇ ਪਾਏ ਮੰਨ ਲਓ ਵੀ ਹਾਂ ਉਹਨਾਂ ਦਾ ਸ਼ੌਂਕ ਪੂਰਾ ਗਿਆ, ਉਸ ਤੋਂ ਬਾਅਦ ਆਪਦੀ ਭੈਣ ਨੂੰ ਹੀ ਦੇ ਦਿੰਦੀ ਸੀ ਉਹ,
ਹੂੰ ਹੂੰ ਹੂੰ
ਵੀ ਲੈ ਹਾਂ ਤੂੰ ਪਾ ਲੈ। ਵੀ ਇਹੋ ਜਿਹੀਆਂ ਗੱਲਾਂ ਹੋਈਆਂ ਨੇ ਉਹਦੀ ਭੈਣ ਨਾਲ। ਦੋ ਭੈਣਾਂ ਆਉਂਦੀਆਂ ਨੇ ਉਹਦੀਆਂ, ਲੰਗਰ ਲਾਉਂਦੇ ਨੇ, ਉਹਦੀਆਂ ਭੈਣਾਂ ਵੀ ਲਾਉਂਦੀਆਂ ਨੇ ਚਮਕੀਲੇ ਦੀਆਂ,
ਹੂੰ ਹੂੰ
ਉਹ ਵੀ ਲਾਉਂਦੀਆਂ ਨੇ। ਆ ਹੁਣ ਕੁਛ ਦਿਨ ਹੋ ਗਏ, ਢੋਲਕੀ ਮਾਸਟਰ ਸੀਗਾ ਅਮਰ ਸਿੰਘ ਚਮਕੀਲੇ ਦਾ, ਕਿੱਟੀ, ਉਹ ਵੀ ਸੁਰਗਵਾਸ ਹੋ ਗਿਆ।
ਹੂੰ
ਅੱਛਾ, ਉਹਦੀ ਵੀ ਸਮਾਧੀ ਉੱਥੇ ਬਣਾਈ ਗਈ ਹੈ ਜਿੱਥੇ ਚਮਕੀਲੇ ਦੀ ਹੈ, ਉੱਥੇ ਸੰਸਕਾਰ ਕੀਤਾ ਗਿਆ ਉਹਦਾ, ਢੋਲਕੀ ਮਾਸਟਰ ਦਾ ਚਮਕੀਲੇ ਦੇ ਬਰਾਬਰੀ।
ਹੂੰ
ਬਾਕੀ ਹੁਣ ਜਾ ਕੇ ਦੇਖਾਂਗੇ ਵੀ ਉੱਥੇ ਬਣਾਇਆ ਕੀ ਹੈ ਕਿੱਟੀ ਦੀ ਯਾਦ 'ਚ।
ਹੂੰ
ਵੀ ਹੁਣ 8 ਮਾਰਚ ਨੂੰ ਜਾਵਾਂਗੇ, ਦੇਖਾਂਗੇ।
ਹੂੰ। ਪਰਿਵਾਰ ਨੂੰ ਮਿਲਿਆ ਕਦੇ?
ਹਾਂਜੀ, ਪਰਿਵਾਰ ਨੂੰ ਮਿਲਿਆ, ਗੁਰਮੇਲ ਕੌਰ ਨੂੰ, ਉਹਦੀ ਪਤਨੀ ਹੈ।
ਹੂੰ
ਦੋ ਕੁੜੀਆਂ ਨੇ ਉਹਦੀਆਂ, ਇੱਕ ਤਾਂ ਬਾਹਰ ਰਹਿੰਦੀ ਹੈ, ਕਮਲਜੋਤ ਮੈਨੂੰ ਮਿਲੀ ਸੀਗੀ ਘਰੇ, ਵੀ ਉਹ ਵਧੀਆ ਵਧੀਆ ਪ੍ਰੋਗਰਾਮ ਹੈ ਉਹਨਾਂ ਦਾ ਘਰੇ।
ਹੂੰ
ਵਗ ਜਾਂਦੇ ਹਾਂ ਅਸੀਂ। ਰਾਤ ਵੀ ਕਹਿੰਦੇ ਆ ਵੀ ਰਾਤ ਰਹਿ ਜਾਓ ਜੇ ਲੇਟ ਹੋ ਗਏ। ਕਈ ਵਾਰੀ ਕਹਿ ਦਿੰਦੇ ਆ ਹਨੇਰਾ ਕੁਵੇਲਾ ਹੋ ਗਿਆ ਤਾਂ ਇੱਥੇ ਰਹਿ ਜਿਓ।
ਕੋਈ ਗਾਣਾ ਲਿਖਿਆ ਚਮਕੀਲੇ ਦੀ ਯਾਦ ਦੇ ਵਿੱਚ?
ਯਾਦ 'ਚ ਜੀ ਮੈਂ ਉਹੀ ਲਿਖਿਆ ਸੀਗਾ, ਯਾਦ ਬਾਬੇ ਚਮਕੀਲੇ ਦੀ।
ਸੁਣਾ ਦੇ।
ਸਾਨੂੰ ਬਹੁਤ ਰਵਾਉਂਦੀ ਏ। ਪੁੱਤ ਜਾਂਦੀ ਵਾਰੀ ਮਾਂ ਕਹਿ ਜਾ, ਜਾਂਦੀ ਵਾਰੀ ਮਾਂ ਕਹਿ ਜਾ, ਤੇਰੀ ਕਲਮ ਸਮਝਾਉਂਦੀ ਏ। ਯਾਦ ਬਾਬੇ ਚਮਕੀਲੇ ਦੀ ਸਾਨੂੰ ਬਹੁਤ ਰਵਾਉਂਦੀ ਏ। ਹਾਏ ਯਾਦ ਬਾਬੇ ਚਮਕੀਲੇ ਦੀ ਸਾਨੂੰ ਬਹੁਤ ਰਵਾਉਂਦੀ ਏ। ਰਾਤ ਹਨੇਰੀ ਠੰਡ ਉੱਤੋਂ ਕੋਰੇ ਦੀ ਵਰਦੀ ਸੀ, ਜਾਂਦੇ ਨੰਗੇ ਪੈਰੀਂ ਕੰਮਣੀ ਜਾਂਦੀ ਚੜ੍ਹਦੀ ਸੀ। ਲਾਲਾਂ ਦੀਆਂ ਮਾਤਾ ਗੁੱਜਰੀ ਬੈਠੀ ਘੋੜੀਆਂ ਗਾਉਂਦੀ ਏ। ਯਾਦ ਬਾਬੇ ਚਮਕੀਲੇ ਦੀ ਸਾਨੂੰ ਬਹੁਤ ਰਵਾਉਂਦੀ ਏ। ਹਾਏ ਯਾਦ ਬਾਬੇ ਚਮਕੀਲੇ ਦੀ ਸਾਨੂੰ ਬਹੁਤ ਰਵਾਉਂਦੀ ਏ। ਆਂਢ ਗੁਆਂਢ ਚ ਕਹਿ ਗਿਆ ਹਾਏ ਕਦੇ ਨਾ ਲੜੀਏ, ਬਿਨਾਂ ਪੁੱਛੇ ਤੋਂ ਪੌੜੀ ਨਾ ਬਗਾਨੀ ਚੜੀਏ। ਹੋ ਸੁੱਚੀ ਯਾਰੀ ਯਾਰਾਂ ਦੀ ਨਾ ਧੋਖਾ ਕਦੇ ਕਮਾਉਂਦੀ ਏ। ਯਾਦ ਬਾਬੇ ਚਮਕੀਲੇ ਦੀ ਸਾਨੂੰ ਬਹੁਤ ਰਵਾਉਂਦੀ ਏ। ਹਾਏ ਯਾਦ ਬਾਬੇ ਚਮਕੀਲੇ ਦੀ ਸਾਨੂੰ ਬਹੁਤ ਰਵਾਉਂਦੀ ਏ। ਨਾਮ ਜਪ ਲੈ ਜਿੰਦੇ ਨੀ ਸਾਨੂੰ ਇਹ ਸਮਝਾਉਂਦਾ, ਹੱਥ ਖਾਲੀ ਕਰਕੇ ਤੁਰ ਜੇਂਗੀ ਇਹ ਗੀਤ ਸੁਣਾਉਂਦਾ। ਹਾਏ ਨਾਮ ਜਪ ਲੈ ਜਿੰਦੇ ਨੀ ਸਾਨੂੰ ਸੀ ਸਮਝਾਉਂਦਾ, ਹੱਥ ਖਾਲੀ ਕਰਕੇ ਤੁਰ ਜੇਂਗੀ ਇਹ ਗੀਤ ਸੁਣਾਉਂਦਾ। ਹੱਥ ਖਾਲੀ ਕਰਕੇ ਤੁਰ ਜੇਂਗੀ ਇਹ ਗੀਤ ਸੁਣਾਉਂਦਾ। ਤਲਵਾਰ ਮੈਂ ਕਲਗੀ ਧਰਦੀ ਆਂ ਚੇਤਿਆਂ ਵਿੱਚ ਆਉਂਦੀ ਏ। ਯਾਦ ਬਾਬੇ ਚਮਕੀਲੇ ਦੀ ਸਾਨੂੰ ਬਹੁਤ ਰਵਾਉਂਦੀ ਏ। ਹਾਏ ਯਾਦ ਬਾਬੇ ਚਮਕੀਲੇ ਦੀ ਸਾਨੂੰ ਬਹੁਤ ਰਵਾਉਂਦੀ ਏ। ਹੋ ਯਾਦ ਕਰਾਇਆ ਲੋਕਾਂ ਨੂੰ ਸੀ ਤੂੰ ਨਨਕਾਣਾ, ਅਸੀਂ ਤਾਂ ਮੰਨ ਕੇ ਬੈਠ ਗਏ ਅੱਜ ਰੱਬ ਦਾ ਭਾਣਾ। ਅਸੀਂ ਤਾਂ ਮੰਨ ਕੇ ਬੈਠ ਗਏ ਅੱਜ ਰੱਬ ਦਾ ਭਾਣਾ। ਕਦੇ ਮਾਰ ਭਾਵੇ ਵਿੱਚ ਗੇੜਾ, ਕਦੇ ਮਾਰ ਭਾਵੇ ਵਿੱਚ ਗੇੜਾ, ਤੈਨੂੰ ਦੁਨੀਆ ਚਾਹੁੰਦੀ ਏ। ਯਾਦ ਬਾਬੇ ਚਮਕੀਲੇ ਦੀ ਸਾਨੂੰ ਬਹੁਤ ਰਵਾਉਂਦੀ ਏ। ਹਾਏ ਯਾਦ ਬਾਬੇ ਚਮਕੀਲੇ ਦੀ ਸਾਨੂੰ ਬਹੁਤ ਰਵਾਉਂਦੀ ਏ।
ਕਿਸੇ ਹੋਰ ਕਲਾਕਾਰ ਲਈ ਗਾਣਾ ਲਿਖਿਆ ਹੋਵੇ, ਕੋਈ ਰੀਝ ਹੈ ਵੀ ਆਹ ਮੇਰੇ ਯਾਰ ਮੈਂ ਆਹ ਕਲਾਕਾਰ ਵਾਸਤੇ ਗਾਣੇ ਲਿਖੇ ਜੀ, ਕੋਈ ਗਾ ਦੇ?
ਮੈਨੂੰ ਕਹਿ ਕੇ ਗਿਆ ਸੀ ਗਾਣਾ ਦੇ ਆਈ ਮੈਨੂੰ ਵੀ ਮੈਂ ਗਾਊਂਗਾ। ਮੈਂ ਜਾਂਦਾ ਰਿਹਾ, ਮੈਨੂੰ ਘਰੇ ਨਹੀਂ ਮਿਲਿਆ ਜੀ।
ਕੌਣ?
ਆਰਨੇ ਤਾਂ।
<laughs> ਆਹ ਕਿਹੜਾ ਗਾਣਾ ਲਿਖਿਆ ਉਹਦੇ ਵਾਸਤੇ?
ਵੀ ਉਹਨੂੰ ਮੈਂ ਸੁਣਾਇਆ ਸੀਗਾ, ਸ਼ੂਟਿੰਗ ਕਰਨ ਆਇਆ ਸੀਗਾ ਮੇਰੇ ਪਿੰਡ ਭਾਵੇ ਗਾਣੇ ਦੀ।
ਹੂੰ ਹੂੰ
ਵੀ ਉਹ ਗਾਣਾ ਭੁੱਲ ਗਿਆ ਮੈਂ ਜਿਹਦੀ ਸ਼ੂਟਿੰਗ ਕਰਨ ਆਇਆ ਸੀਗਾ।
ਹੂੰ
ਵੀ ਉਹਨੂੰ ਮੈਂ ਇੱਕ ਗੀਤ ਸੁਣਾਇਆ, ਉਹ ਮੈਨੂੰ ਕਹਿੰਦਾ ਬਾਪੂ ਮੈਂ ਜ਼ਰੂਰ ਗਾਊਂਗਾ, ਮੇਰੇ ਕੋਲੇ ਆ ਜਾਈਂ, ਮੈਨੂੰ ਦੇ ਆਈ ਗਾਣਾ। ਮੈਂ ਕਈ ਵਾਰੀ ਧਨਪੁਰੇ ਜਾਂਦਾ ਰਿਹਾ, ਵੀ ਮੈਨੂੰ ਘਰੇ ਨਹੀਂ ਮਿਲਿਆ ਉਹ।
ਹੂੰ
ਨੰਬਰ ਮੇਰੇ ਕੋਲੇ ਹੁਣ ਵੀ ਹੈਗਾ।
ਅੱਛਾ।
ਵੀ ਮੇਰੇ ਨਾਲ ਗੱਲ ਨਹੀਂ ਹੋਈ, ਉਹਦਾ ਭਰਾ ਹੀ ਮਿਲਦਾ ਰਿਹਾ।
ਹੂੰ
ਵੀ ਚੱਲ ਹੁਣ ਮੈਂ ਦੁਬਾਰਾ ਦੇਖੂੰ ਆਪਣਾ ਗਾਉਂਦਾ ਕਿ ਨਾ। ਉਹੀ ਉਹਨੇ ਤਰਜ਼ ਮੰਗੀ ਸੀ ਚਮਕੀਲੇ ਦੀ, ਕਿਹੜਾ ਮੈਨੂੰ ਲੱਗਦਾ ਜਾਨ ਤੋਂ ਪਿਆਰਾ ਵੀ ਸੁਣ ਲੈ ਯਾਰਾ, ਮੈਨੂੰ ਲੱਗਦਾ ਜਾਨ ਤੋਂ ਪਿਆਰਾ ਵੀ ਸੁਣ ਲੈ ਯਾਰਾ, ਕਿਤੇ ਕਰਨਾ ਬੈਠੀ ਕਾਰਾ, ਕੋਈ ਕਰਨਾ ਬੈਠੀ ਕਾਰਾ, ਲੱਭ ਲੈ ਚੋਰ ਕੀ ਮੋਰੀ ਵੇ, ਹੁਣ ਰਹੀਂ ਤੂੰ ਮਿਲਦਾ ਹਾਣ ਦਿਆ ਕਰਦਿਆਂ ਤੋਂ ਚੋਰੀ ਵੇ, ਹਾਏ ਰਹੀਂ ਤੂੰ ਮਿਲਦਾ ਹਾਣ ਦਿਆ ਕਰਦਿਆਂ ਤੋਂ ਚੋਰੀ ਵੇ। ਉਹ ਜਿੱਤੀ ਬਾਜੀ ਕਦੇ ਨਾ ਹਾਰੇ ਨੀ ਸੁਣ ਲੈ ਨਾਰੇ, ਜਿੱਤੀ ਬਾਜੀ ਕਦੇ ਨਾ ਹਾਰੇ ਨੀ ਸੁਣ ਲੈ ਨਾਰੇ, ਸੱਚੇ ਪਿਆਰ ਕਦੇ ਨਾ ਹਾਰੇ, ਸੱਚੇ ਪਿਆਰ ਕਦੇ ਨਾ ਹਾਰੇ, ਮਨ ਸਮਝਾਉਂਦਾ ਨਾਰੇ ਨੀ, ਜੇ ਹੋ ਗਏ ਟੱਕਰੇ ਕਦੇ ਦਿਖਾ ਦੂੰ ਦਿਨ ਵਿੱਚ ਤਾਰੇ ਨੀ, ਹੋ ਗਏ ਟੱਕਰੇ ਕਦੇ ਦਿਖਾ ਦੂੰ ਦਿਨ ਵਿੱਚ ਤਾਰੇ ਨੀ। ਆਹ ਗਾਣਾ ਸੀਗਾ ਜੀ।
ਹੂੰ
ਵੀ ਮੈਂ ਜਾਂਦਾ ਰਿਹਾ, ਬਾਹਰ 'ਚ ਹੀ ਮੁੜਦਾ ਰਿਹਾ, ਘਰੇ ਨਹੀਂ ਮਿਲਿਆ।
ਹੂੰ
ਵੀ ਕਦੇ ਮੈਨੂੰ ਧਨਪੁਰੇ ਉਹ ਤੋਂ ਬਾਅਦ ਨਹੀਂ ਮਿਲਿਆ।
ਅੱਛਾ।
ਵੀ ਕਹਿ ਕੇ ਜ਼ਰੂਰ ਗਿਆ ਸੀਗਾ।
ਹੂੰ
ਵੀ ਮੇਰੀ ਵੀ ਕੋਸ਼ਿਸ਼ ਹੈ ਜੇ ਮੈਂ ਦੇ ਆਵਾਂ,
ਹੂੰ
ਹਾਂ ਵੀ ਚੱਲ ਛਿਕੜਾ ਆਪਣਾ ਨਾਂ ਹੀ ਰਹਿ ਜੂਗਾ ਇਲਾਕੇ 'ਚ। ਹੁਣ ਜਾਂਦੀ ਵਾਰੀ ਨਾ।
ਅੱਛਾ, ਕਿਸੇ ਹੋਰ ਕਲਾਕਾਰ ਨੂੰ ਮਿਲੀ?
ਹੋਰ ਕਲਾਕਾਰ ਜੀ ਵੀ ਮੈਂ ਜਾਂਦਾ ਰਿਹਾ ਬਹੁਤ, ਲਾਹ ਵੀਰੇ ਕੋਲੇ ਵੀ ਬਹੁਤ ਗਿਆ।
ਗੱਲਾਂ ਹੋਈਆਂ ਲਾਵੀਰ ਨਾਲ?
ਰਾਜਨ ਚਾਨਾ, ਹਾਂਜੀ, ਹੁਣ ਵੀ ਜਾਣਾ, ਅਚਾਨਕ ਵਗ ਜਾਂਦਾ ਮੈਂ ਘਰੇ।
ਲਾਵੀਰ ਲਾਵੀਰ ਕੋਲੇ ਮਿਲ ਜਾਂਦੇ ਨੇ?
ਹਾਂਜੀ, ਮਿਲ ਜਾਂਦਾ ਕਈ ਵਾਰੀ।
ਹੂੰ
ਇੱਕ ਰਾਜਨ ਚੰਨ ਹੁੰਦਾ ਸੀਗਾ ਲਾਹ ਵੀਰੇ ਦਾ ਚੇਲਾ, ਇੱਕ ਹੁੰਦਾ ਸੀਗਾ ਗੁਰਲਾਲ ਛੀਨਾ, ਵੀ ਉਹਨਾਂ ਕੋਲੇ ਵੀ ਜਾਂਦਾ ਰਿਹਾ ਮੈਂ ਬਹੁਤ।
ਹੂੰ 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 ਹੂੰ
ਪਰ ਕੀ ਕਰਾਂ ਵੀ ਗਾਣੇ ਤਾਂ ਮੈਂ ਦੇ ਹੀ ਗਿਆ, ਗਾਇਆ ਕਿਸੇ ਨੇ ਹੈ ਨਹੀਂ ਗਾ। ਆ ਫੌਜੀਆ ਵੇ ਗਲ ਲਾ ਫੌਜੀਆ, ਮੇਰੇ ਪੂਰੇ ਕਰ ਦੇ ਚਾ ਫੌਜੀਆ, ਆ ਫੌਜੀਆ ਵੇ ਗਲ ਲਾ ਫੌਜੀਆ, ਮੇਰੇ ਪੂਰੇ ਕਰ ਦੇ ਚਾ ਫੌਜੀਆ, ਤੂੰ ਛੇਤੀ ਛੇਤੀ ਮੁੜ ਜਾਣਾ, ਛੇਤੀ ਛੇਤੀ ਮੁੜ ਜਾਣਾ, ਮੈਨੂੰ ਲਾ ਕੇ ਲਾਰੇ ਵੇ, ਗੱਲ ਸੁਣ ਲੈ ਫੌਜੀਆ, ਗੱਲ ਸੁਣ ਲੈ ਫੌਜੀਆ, ਮੈਂ ਦਿਨ ਤੇਰੇ ਬਾਝੋਂ ਕਿਵੇਂ ਗੁਜ਼ਾਰੇ ਵੇ, ਗੱਲ ਸੁਣ ਲੈ ਫੌਜੀਆ। ਹਾਏ ਨਾ ਮਿਲਦੀ ਛੁੱਟੀ ਜਲਦੀ ਨੀ, ਅਜੇ ਮੇਰੀ ਟ੍ਰੇਨਿੰਗ ਚੱਲਦੀ ਨੀ, ਨਾ ਮਿਲਦੀ ਛੁੱਟੀ ਜਲਦੀ ਨੀ, ਅਜੇ ਮੇਰੀ ਟ੍ਰੇਨਿੰਗ ਚੱਲਦੀ ਨੀ, ਮੈਂ ਕਰਕੇ ਪੂਰੀ ਜਲਦੀ ਨੀ, ਹਾਏ ਕਰਕੇ ਪੂਰੀ ਜਲਦੀ ਨੀ, ਘਰ ਛੇਤੀ ਆਉਂਗਾ, ਨੀ ਤੈਨੂੰ ਮੁੜਦੇ ਗੇੜੇ, ਹਾਏ ਮੁੜਦੇ ਗੇੜੇ ਹਾਣ ਦੀਏ ਮੈਂ ਨਾਲ ਹੀ ਲੈ ਕੇ ਜਾਊਂਗਾ, ਨੀ ਤੈਨੂੰ ਆਉਂਦੀ ਵਾਰੀ। ਵੀ ਜੇ ਗਾ ਦੇ ਆਪਣਾ ਨਾਂ ਰਹਿ ਜਾਏਗਾ, ਆਪਾਂ ਕਿਹੜਾ ਲੈਣਾ ਕੁਛ।
ਕੋਈ ਅਜਿਹੀ ਕੁੜੀ ਨਹੀਂ ਮਿਲੀ ਪਹਿਲਾਂ ਕਦੇ ਕੋਸ਼ਿਸ਼ ਨਹੀਂ ਕੀਤੀ ਵੀ ਯਾਰ ਕੋਈ ਦੁਗਾਣਾ ਜੋੜੀ ਬਣ ਜੇ, ਆਪ ਗਾ ਲਈਏ ਗਾਣੇ?
ਵੀ ਯਾਰ ਹੁਣ ਡੂੰਘੀ ਸੱਟ ਹੈ, ਮਿਲ ਗਈ ਸੀ। ਘੱਟੋ ਘੱਟ ਮਾਰਕੀਟ ਦੇ ਵਿੱਚ ਉਹਦੀਆਂ 18 ਕੈਸਟਾਂ ਆ ਰਹੀਆਂ ਨੇ। ਕੌਣ ਮਿਲੀ ਸੀ ਮੈਨੂੰ? ਅਮਰਜੋਤ।
ਅੱਬਰ
ਅਮਰਜੋਤ ਅੰਬਰ ਲਸ਼ਕਾਰੇ ਨਾਲ ਗਾਉਂਦੀ ਹੁੰਦੀ ਸੀਗੀ ਉਹ। ਕੰਬਲ ਬਣਾ ਕੇ ਯਾਰ ਨੂੰ ਨੀ ਤੇਰੇ ਗੁੰਦਮੇ ਸਰੀਰ ਉੱਤੇ ਪਾ ਲੈ। ਬਹੁਤ ਕੈਸਟਾਂ ਆਈਆਂ ਉਹਦੀਆਂ, 18 ਕੈਸਟਾਂ ਮਾਰਕੀਟ 'ਚ ਆ ਰਹੀਆਂ ਸੀ। ਉਹਦੀ ਮੁਲਾਕਾਤ ਮੇਰੇ ਨਾਲ ਲੜਦੂ ਬਗੀਲੇ ਦੇ ਦਫ਼ਤਰ 'ਚ ਹੋਈ ਸੀਗੀ ਮਾਨਸਾ। ਵੀ ਉਹ ਕਿਸੇ ਨਾਲ ਰਿਹਰਸਲ ਕਰਦੀ ਸੀਗੀ, ਗਾਣਾ ਗਾਉਣਾ ਸੀਗਾ ਉਹਨਾਂ ਨੇ, ਸਟੇਜੀ ਪ੍ਰੋਗਰਾਮ ਗਾਉਣਾ ਸੀਗਾ, ਅਖਾੜਾ ਲਾਉਣਾ ਸੀਗਾ ਪਿੰਡ ਭੋਪਾਲ 'ਚ। ਤੇ ਜਿਹੜਾ ਉਹਦੇ ਨਾਲ ਜੋੜੀ ਵਾਲਾ ਸੀਗਾ ਉਹਨੂੰ ਚਮਕੀਲੇ ਦੀ ਆਵਾਜ਼ ਆਉਂਦੀ ਨਹੀਂ ਸੀ, ਜਿੱਥੋਂ ਪੰਗਾ ਪਿਆ ਮੇਰਾ ਉਹਦੇ ਨਾਲ, ਮੈਂ ਕਿਹੜਾ ਜਾਣਦਾ ਸੀ। ਅੱਛਾ ਜੀ, ਉਹਨਾਂ ਨੇ ਤਲਵਾਰ ਮੈਂ ਕਲਗੀ ਧਰਦੀ ਆਂ, ਉਹ ਮਤਲਬ ਸ਼ੁਰੂ ਕਰਨ ਤੋਂ ਪਹਿਲਾਂ ਗੀਤ ਗਾਉਣਾ ਸੀਗਾ ਜੋੜੀ ਨੇ, ਉਹਦੀ ਤਿਆਰੀ ਕਰਦੇ ਸੀਗੇ ਉਹ। ਉਹਨਾਂ ਦਾ ਮਤਲਬ ਜਿਹੜੀ amarjot ਸੀਗੀ ਉਹ ਤਾਂ ਸਹੀ ਆਵਾਜ਼ ਕੱਢਦੀ ਸੀ amarjot ਦੀ। ਅੱਛਾ ਜੀ, ਉਹ ਜਿਹੜਾ ਨਾਲ ਸੀਗਾ ਉਦੋਂ ਕਲਾਕਾਰ, ਉਹ ਤੋਂ ਨਹੀਂ ਨਿਕਲਦੀ ਸੀ। ਤੇ ਮੈਂ ਬੈਠੇ ਬੈਠੇ ਨਾ ਉੱਥੇ ਤੁੰਬੀ ਪਈ ਸੀ, ਮੈਂ ਤੁੰਬੀ ਚੱਕ ਲਈ ਕਿਤੇ, ਮੈਂ ਤੁੰਬੀ ਚੱਕ ਲਈ, ਮੈਂ ਚਮਕੀਲੇ ਦੀਆਂ ਤਰਜ਼ਾਂ ਦੋ ਕੁ ਮਾਰੀਆਂ, ਉਹ ਮੇਰੇ ਕੰਨੀ ਲੱਗ ਗਈ ਝੱਕਣ। ਭਾਜੀ ਤੁਸੀਂ ਗਾ ਲੈਂਦੇ ਹੋ? ਮੈਂ ਕਿਹਾ ਵੀ ਥੋੜ੍ਹਾ ਥੋੜ੍ਹਾ ਗਾ ਲੈਂਦਾ। ਤੁਸੀਂ ਲਿਖਦੇ ਹੋ? ਮੈਂ ਕਿਹਾ ਨਾ। ਆਖਿਆ ਤੁਸੀਂ ਭਾਜੀ ਗਾ ਲੈਂਦੇ ਹੋ? ਮੈਂ ਕਿਹਾ ਹਾਂਜੀ। ਤੇ ਆਖਿਆ ਇਹੀ ਗਾਣਾ ਮੈਨੂੰ ਮੇਰੇ ਨਾਲ ਗਾਓ ਤੁਸੀਂ, ਵੀ ਜਿਹਦੀ ਅਸੀਂ ਰਿਹਰਸਲ ਕਰਨੇ ਆ। ਮੈਂ ਕਿਹਾ ਚੰਗਾ ਛੇੜ। ਤੇ ਉਹਨੇ ਗਾਣਾ ਗਾਇਆ ਤਲਵਾਰ ਮੈਂ ਕਲਗੀ ਧਰਦੀ ਆਂ। ਮੈਂ ਕੱਢੀ ਫਿਰ ਆਵਾਜ਼ ਚਮਕੀਲੇ ਦੀ, ਮੈਂ ਤੀਰ ਸੱਚੀ ਸਰਕਾਰ ਦਾ, ਮੈਂ ਨਹੀਂ ਕਿਸੇ ਤੋਂ ਹਾਰਦਾ, ਜਦੋਂ ਸਤਿਗੁਰ ਮੈਨੂੰ ਚਲਾਉਂਦੇ ਨੇ ਮੈਂ ਚੁਣ ਚੁਣ ਵੈਰੀ ਮਾਰਦਾ, ਮੈਂ ਤੀਰ ਸੱਚੀ ਸਰਕਾਰ ਦਾ। ਹੋ ਹੋ, ਉਹਨੇ ਤਾਂ ਪਿੰਡ ਹੀ ਛੱਡਤਾ ਉਹਦਾ।
<laughs>
ਭਾਜੀ ਮੇਰੇ ਨਾਲ ਆ, ਭਾਜੀ ਮੇਰੇ ਨਾਲ ਰਹਿ, ਭਾਜੀ ਤੁਸੀਂ ਮੇਰੇ ਨਾਲ ਚੱਲੋ, ਭਾਜੀ ਆਪਾਂ ਆਪਣੀ ਜੋੜੀ ਬਣਾਵਾਂਗੇ। ਉਦੋਂ ਬਈ ਮੇਰਾ ਬਈ ਵਿਆਹ ਹੋਇਆ ਸੀਗਾ ਨਵਾਂ ਨਵਾਂ, ਮੈਂ ਕਿਹਾ ਕਿਤੇ ਮੇਰੇ ਘਰ ਵਾਲੀ ਨੂੰ ਨਾ ਛਡਾ ਦੇ ਕਿਤੇ ਆ, ਵੀ ਤਾਂ ਕਰਕੇ ਮੈਂ ਇਹਨਾਂ ਗੱਲਾਂ ਤੇ ਵਾਂਝਾ ਰਹਿ ਗਿਆ।
ਮੌਕੇ ਦਾ ਖਿਜਾਏ ਨੇ ਤੁਸੀਂ
ਵੀ ਮੌਕਾ ਖਿੰਝਾਤਾ ਵੀ ਉਹ ਆਈ ਸੀ ਜਮਾਂ, ਉਹਦੇ ਘਰ ਵਾਲਾ ਵੀ ਖਿੱਚਦਾ ਸੀ ਮੈਨੂੰ ਵੀ ਆ ਸਾਡੇ ਨਾਲ ਆ, ਘਰ ਵਾਲਾ ਵੀ ਨਾਲ ਸੀਗਾ, ਕਹਿੰਦਾ ਸਾਡੇ ਨਾਲ ਆ। ਬਸ ਮੇਰੇ ਅੰਦਰ ਉਹੀ ਪਾਪ ਰਹਿ ਗਿਆ ਵੀ ਯਾਰ ਮੇਰੇ ਘਰ ਵਾਲੀ ਨੂੰ ਨਾ ਛਡਾ ਦੇ ਕਿਤੇ ਆ।
ਮਾਂ ਫੇਰ ਪੰਗਾ ਪੈ ਜਾਏਗਾ।
ਹੂੰ।
ਨਹੀਂ, ਉਸ ਤੋਂ ਬਾਅਦ ਤਾਂ ਬਹੁਤ ਕੁਝ ਬਣ ਜਾਂਦਾ। ਆਵਾਜ਼ ਬਹੁਤ ਸੀ ਉਹਦੀ।
ਹੂੰ। ਮੌਕੇ ਤੇ ਖੰਝਾਇਆ ਨਹੀਂ ਫਿਰ ਤੁਸੀਂ?
ਹਾਂਜੀ, ਵੀ ਖੁੰਝ ਗਏ, ਹੁਣ ਹੱਥ ਨਹੀਂ ਆਉਂਦੇ।
ਹੂੰ। ਹੂੰ।
ਜੇ ਹੁਣ ਵੇਲਾ ਆ ਗਿਆ ਤਾਂ ਹੁਣ ਜਾਣ ਨਹੀਂ ਦੇਣਾ।
ਹੂੰ। ਕੀ ਮੌਕਾ ਚਾਹੁੰਦਾ ਹੁਣ?
ਵੀ ਮੈਂ ਗਾਣਾ ਦੇਣ ਗਿਆ ਸੀਗਾ ਰਤੀਏ,
ਹੂੰ।
ਵੀ ਉਸ ਬੰਦੇ ਨੇ ਉਹ ਪੈਸੇ ਮੰਗਦਾ ਸੀਗਾ 5000, ਵੀ ਕਹਿੰਦਾ ਫੇਰ ਰਿਕਾਰਡਿੰਗ ਕਰਾ ਦੂੰਗਾ, ਵੀ ਖਰਚਾ ਤਾਂ ਦੇ ਜਾ। ਵੀ ਚੱਲ ਇੰਨਾ ਕੁ ਤਾਂ ਮੈਨੂੰ ਵੀ ਪਤਾ ਵੀ ਖਰਚਾ ਤਾਂ ਹੋਊਗਾ ਹਨਾ।
ਹੂੰ।
ਮੈਂ ਕਿਹਾ ਚੱਲ ਚੱਲ ਮੈਂ ਦੇ ਦੂੰਗਾ ਬਾਈ ਯਾਰ ਕੋਈ ਨਾ। ਤੇ ਮੈਂ ਉਸ ਤੋਂ ਬਾਅਦ ਮਕਾਨ ਬਣਾਉਣ ਲੱਗ ਗਏ ਸੀ, ਮੈਥੋਂ ਜਾਇਆ ਨਹੀਂ ਗਿਆ।
ਹੂੰ।
ਉਹਨੇ ਮੇਰਾ ਗੀਤ ਤਾਂ ਕੱਟਤਾ, ਉਹਨੇ ਹੁਣ ਰਿਕਾਰਡਿੰਗ ਕਰਾਇਆ ਸੋਨਾਲੀਕਾ,
ਹੂੰ।
ਤਰਜਾਂ ਉਹ ਵੀ ਚਮਕੀਲੇ ਦੀਆਂ ਗਾਉਂਦਾ। ਤੇ ਕਹਿੰਦੀ ਸ਼ੋਰ ਪਾਉਂਦੀਆਂ ਨੇ ਵੰਗਾਂ ਤੈਨੂੰ ਦੱਸਦੀ ਮੈਂ ਸੰਗਾ, ਸ਼ੋਰ ਪਾਉਂਦੀਆਂ ਨੇ ਵੰਗਾਂ ਤੈਨੂੰ ਦੱਸਦੀ ਮੈਂ ਸੰਗਾ, ਹੋ ਗਈ ਕੁੜਤੀ ਕਟਾਵਾਂ ਵਾਲੀ ਤੰਗ ਜੀਜਿਆ ਵੇ ਤੇਰਾ ਛੋਟਾ ਵੀਰ, ਤੇਰਾ ਛੋਟਾ ਵੀਰ ਮੈਨੂੰ ਐ ਪਸੰਦ ਜੀਜਿਆ।
ਇਹ ਗਾਣਾ ਪਹਿਲਾਂ ਆਇਆ ਨਹੀਂ ਹੋਇਆ ਕਿਸੇ ਦਾ?
ਨਹੀਂ, ਛੋਟਾ ਵੀਰ ਮੈਨੂੰ ਐ ਪਸੰਦ ਜੀਜਿਆ, ਤਰਜ਼ ਹੋਊਗੀ ਪਰ ਗੀਤ ਨਹੀਂ, ਟੱਪਾ ਵੀ ਨਹੀਂ।
ਹੂੰ। ਹੂੰ।
ਹੋ ਸ਼ੱਕ ਮੈਨੂੰ ਵੀ ਚਿਰਾਂ ਤੋਂ ਇਹੋ ਲੱਗਦਾ, ਨੀ ਤਾਈ ਕਹਿਣ ਸਾਰੇ ਕੰਮ ਵੱਲ ਭੱਜਦਾ। ਸ਼ੱਕ ਮੈਨੂੰ ਵੀ ਚਿਰਾਂ ਤੋਂ ਇਹੋ ਲੱਗਦਾ, ਤਾਈ ਕਹਿਣ ਸਾਰੇ ਕੰਮ ਵੱਲ ਭੱਜਦਾ। ਗੱਲ ਮੰਨਦਾ ਪਟਕ ਦੇਣੇ ਮੇਰੀ, ਉਹ ਕਰਦਾ ਨਾ ਹਿੰਡ ਸਾਲੀਏ। ਤੈਨੂੰ ਵਹੁਟੀ ਮੈਂ ਬਣਾ ਕੇ ਛੋਟੇ ਬਾਈ ਦੀ ਨੀ ਲੈ ਜੂੰ ਸਾਡੇ ਪਿੰਡ ਸਾਲੀਏ, ਵਹੁਟੀ ਮੈਂ ਬਣਾ ਕੇ ਛੋਟੇ ਵੀਰ ਦੀ ਨੀ ਲੈ ਜੂੰ ਸਾਡੇ ਪਿੰਡ ਸਾਲੀਏ। ਵਧੀਆ ਲੱਗਿਆ?
ਨਾ ਵਧੀਆ।
ਆਹ ਦੇ ਕੇ ਆਇਆ ਸੀ
ਹੂੰ। ਨਾ ਹੁਣ ਮੌਕਾ ਕਿਹੋ ਜਿਹਾ ਭਾਲਦਾ ਮੀਤਾ?
ਯਾਰ, ਉੱਥੇ ਕੁੜੀਆਂ ਹੈਗੀਆਂ ਦੋ ਤਿੰਨ
ਕਿੱਥੇ?
ਰਤੀਏ, ਵੀ ਮੈਨੂੰ ਇੱਕੋ ਹੀ ਮਿਲਾ ਦੇ, ਮੈਂ ਰਿਕਾਰਡਿੰਗ ਕਰਾ ਦੂੰਗਾ।
ਅੱਛਾ।
ਹਾਂ, ਕੁੜੀਆਂ ਹੈਗੀਆਂ ਨੇ ਉਹਨਾਂ ਕੋਲੇ, ਗਾਉਂਦੀਆਂ ਨੇ, ਚਮਕੀਲੇ ਦੀ ਤਰਜ਼ ਗਾਉਂਦੀਆਂ ਨੇ ਉਹ।
ਹੂੰ। ਹੂੰ।
ਵੀ ਮੇਰਾ ਇੱਕੋ ਹੀ ਕਰਵਾ ਦੇ, ਚੜ੍ਹਦੀ ਕਲਾ ਹੋ ਜਾਏਗੀ।
ਅੱਛਾ।
ਹਾਂ, ਜੇ ਇੱਕ ਮੇਰਾ ਚੱਲੂਗਾ, ਮੈਂ ਨਹੀਂ ਕਹਿੰਦਾ ਵੀ ਨਹੀਂ ਚੱਲਦਾ, ਚੱਲੂਗਾ, ਮੈਂ ਕਹਿੰਦਾ ਵੀ ਚੱਲੂਗਾ, ਵੀ ਇੱਕ ਕਰਵਾ ਦੇ, ਇਹੀ ਕਰਵਾ ਦਾਂਗੇ ਆਪਾਂ, ਸਾਡੇ ਪਿੰਡ ਦਾ ਰਿਵਾਜ ਨਹੀਂ ਯਾਰ।
ਤੁਹਾਡੀ ਉਹਨਾਂ ਨਾਲ ਗੱਲ ਨਹੀਂ ਕੀਤੀ ਤੁਸੀਂ ਨੇ ਫਿਰ?
ਨਾ ਗੱਲ ਵੀ ਮੈਂ ਕਰੀ ਨਹੀਂ ਹੈਗੀ, ਗੱਲ ਕਰ ਲਾਂਗੇ ਆਪਾਂ।
ਹੂੰ। ਤੁਸੀਂ ਉਹਨੂੰ ਕਹਿ ਦੇਣਾ ਸੀ ਵੀ ਗਾਣਾ ਗਾ ਦਿਓ ਮੇਰਾ।
ਮੇਰਾ ਤਾਂ ਮੈਂ ਦੇ ਕੇ ਆਇਆ ਵੀ ਗਾ ਦੋ,
ਨਹੀਂ, ਤੁਸੀਂ ਐਂ ਨਹੀਂ ਕਿਹਾ ਸੀ ਮੈਂ ਗਾਊਂਗਾ।
ਐ ਨਹੀਂ ਆਖਿਆ ਨਾ।
ਫਿਰ ਤੁਸੀਂ ਐਂ ਕਹਿਣਾ ਸੀ ਮੈਂ ਗਾਊਂਗਾ।
ਫਿਰ ਮੇਰੇ ਕੋਲ ਯਾਰ, ਮੇਰੇ ਕੋਲ ਘਾਟ ਸੀ, ਮੈਂ ਤਾਂ ਨਹੀਂ ਗਿਆ।
ਹੂੰ। ਲਗਾਤਾਰ ਸਟੇਜ ਤੇ ਗਾ ਸਕਦਾ ਗਾਣੇ?
ਹੈਂ?
ਲਗਾਤਾਰ ਸਟੇਜ ਤੇ ਗਾਣੇ?
ਜਿੰਨੇ ਮਰਜ਼ੀ।
ਹੂੰ।
ਹਾਂ, ਲਿਆ ਕੁੜੀ ਜਿਹੜੀ ਮਰਜ਼ੀ ਲਿਆ, ਚਮਕੀਲਾ ਸੁਣਾਊਂਗਾ ਸਾਰਾ।
<laughs> ਹੈਂ?
ਹਾਂ,
ਹੂੰ।
ਨਾਲੇ ਜੇ ਸਟੇਜ ਤੋਂ ਕੋਈ ਬੰਦਾ ਹੱਲ ਗਿਆ, ਉਹ ਵੀ ਆਪਣੀ ਗਾਰੰਟੀ ਹੈ, ਮੂਤਰ ਨਹੀਂ ਜਾਣ ਦਿੰਦਾ ਕਿਸੇ ਨੂੰ।
<laughs> ਹੂੰ।
ਕਿਉਂ ਬਈ?
ਹੂੰ।
ਬਖਸ਼ੀ ਆ ਕਲਾ, ਥਾਪੀ ਹੈ ਯਾਰ ਚਮਕੀਲੇ ਕੀ। ਵੀ ਜੇ ਚਮਕੀਲੇ ਵਾਲੇ ਅਖਾੜੇ 'ਚੋਂ ਬਾਹਰ ਲੱਗਿਆ ਕੋਈ ਤਾਂ ਫਿਰ ਖੜਦਾ ਹੀ ਨਹੀਂ ਕਿਤੇ, ਹੱਲਣ ਨਹੀਂ ਦਿੰਦਾ। ਬੁਲਾਈ ਜਿਹਨੂੰ ਮਰਜ਼ੀ, ਕੁੜੀ ਬੁਲਾ, ਰਤੀ ਵਾਲੀ ਬੁਲਾ ਲਈ,
ਜਾਂਦੇ ਜਾਂਦੇ ਇੱਕ ਆਖਰੀ ਗਾਣਾ ਕੋਈ ਇਹ ਸੁਣਾ ਦੇ ਕੋਈ ਜਿਹੜਾ ਵਾਰੀ ਵਾਰੀ ਗਾਉਂਦਾ ਮੀਤਾ।
ਚਮਕੀਲੇ ਦਾ ਸੁਣਾ ਦੂੰਗਾ।
ਸੁਣਾ ਦਿਓ।
ਤਾਰਿਆਂ ਦੀ ਲੋਏ ਲੋਏ ਟੁਰਦੇ ਮੜਕ ਨਾਲੇ, ਹਾਏ ਤਾਰਿਆਂ ਦੀ ਲੋਏ ਲੋਏ ਟੁਰਦੇ ਮੜਕ ਨਾਲੇ, ਹੋ ਜਾਂਦੇ ਦਸ਼ਮੇਸ਼ ਜੀ ਦੇ ਲਾਲ। ਪਤੀ ਦਿੱਤਾ ਪੁੱਤ ਗਿਆ, ਪੁੱਤਰੇ ਵੀ ਟੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ। ਹਾਏ ਕੀਤੀ ਮਾਤਾ ਗੁਜਰੀ ਕਮਾਲ। ਤੜਕੇ ਦਾ ਵੇਲਾ ਸੀ, ਸੁਹਾਗਣਾ ਮਧਾਣੀ ਪਾਈ, ਸੁਣਿਆ ਜਹਾਂ ਓਏ ਸਾਰੇ ਕੰਬ ਗਈ ਲੁਕਾਈ। ਹਾਏ ਸਹੁਰਿਆਂ ਦੇ ਘਰਾਂ ਵਿੱਚੋਂ ਨਾਰੀਆਂ ਸ਼ੌਕੀਨਣਾਂ ਦੇ ਹੱਥਾਂ ਵਿੱਚੋਂ ਡਿੱਗ ਪਏ ਰੁਮਾਲ। ਪਤੀ ਦਿੱਤਾ ਪੁੱਤ ਗਿਆ, ਪੁੱਤਰੇ ਵੀ ਟੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ। ਹਾਏ ਕੀਤੀ ਮਾਤਾ ਗੁਜਰੀ ਕਮਾਲ। ਛਾਵੇਂ ਛਾਵੇਂ ਤਾਰਿਆਂ ਦੀ ਹੰਸਾਂ ਦੀਆਂ ਚੁੰਝਾਂ ਵਿੱਚੋਂ ਚੋਗ ਡਿੱਗੀ ਮੋਤੀਆਂ ਦੀ, ਜਾਨ ਦੰਗ ਰਹਿ ਗਈ ਕੂੰਜਾਂ ਖੜੀਆਂ ਖਲੋਤੀਆਂ ਦੀ। ਹਾਏ ਬੁਲਬੁਲਾਂ ਨੇ ਹੰਝੂ ਕੇਰੇ ਕਲੀਆਂ ਦੇ ਫੁੱਲਾਂ ਉੱਤੇ, ਬਾਗ ਫੁੱਲੇ ਖੁਸ਼ੀ ਦਾ ਖਿਆਲ। ਪਤੀ ਦਿੱਤਾ ਪੁੱਤ ਗਿਆ, ਪੁੱਤਰੇ ਵੀ ਟੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ। ਹਾਏ ਕੀਤੀ ਮਾਤਾ ਗੁਜਰੀ ਕਮਾਲ। ਛਾਵੇਂ ਛਾਵੇਂ ਤਾਰਿਆਂ ਦੀ ਬੱਦਲੀ ਵਿਚਾਰਿਆਂ ਦੀ, ਮਹਾਲ ਵੀ ਜਲਾਦਾ ਵੇਖ ਉਹ ਜਾਂਦੀ ਡੋਲੀ ਪਿਆਰਿਆਂ ਦੀ। ਪਹੁੰਚ ਗਏ ਕਚਹਿਰੀ ਬੱਚੇ, ਦਾਦੀ ਮਾਤਾ ਵੇਖਦੀ ਸੀ, ਹਾਏ ਫੁੱਲਾਂ ਵਾਂਗੂ ਟਹਿਕਦੇ ਸੀ ਵਾਲ। ਪਤੀ ਦਿੱਤਾ ਪੁੱਤ ਗਿਆ, ਪੁੱਤਰੇ ਵੀ ਟੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ। ਹਾਏ ਕੀਤੀ ਮਾਤਾ ਗੁਜਰੀ ਕਮਾਲ। ਹਾਏ ਕੀਤੀ ਮਾਤਾ ਗੁਜਰੀ ਕਮਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸੁਣਿਆ ਦੋਸਤੋ, ਅਮਰ ਸਿੰਘ ਚਮਕੀਲੇ ਦੀਆਂ ਯਾਦਾਂ ਵਿੱਚ ਗੁੰਮ ਹੋਇਆ Malkeet Meeta.
ਤੁਹਾਡੇ ਤੋਂ ਇਹੀ ਉਮੀਦ ਕਰਦੇ ਹਾਂ ਕਿ ਇਸ Podcast ਨੂੰ ਕਲਾਕਾਰਾਂ ਤੱਕ ਪਹੁੰਚਾਇਓ। ਮੀਤੇ ਕੋਲ ਬਹੁਤ ਸਾਰੇ ਗੀਤ ਲਿਖੇ ਹੋਏ ਨੇ। ਹੋ ਸਕਦਾ ਹੈ ਕਿ ਤੁਹਾਡਾ ਇੱਕ ਸ਼ੇਅਰ ਇਹਦੇ ਗੀਤਾਂ ਨੂੰ ਪੂਰੀ ਦੁਨੀਆ ਤੱਕ ਪਹੁੰਚਾ ਸਕਦੇ ਹੋ। ਸੋ ਜੁੜੇ ਰਹੋ sirlekh Podcast ਦੇ ਨਾਲ।